ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਕਰੋ ਆਸ਼ੀਰਵਾਦ ਦਿਓ।
ਹਾਂ, ਗੁੱਡ ਯਾਰ, ਤੁਸੀਂ ਬਣਾ ਲਓ ਵਧੀਆ।
ਇਹ ਇਹ ਪੰਡਤਾਂ ਦੇ ਘਰ ਆ ਜੀ, ਸਾਡੇ ਲਾਗ ਦੋ ਬਾਕੀ ਅਸੀਂ
ਸਾਰੇ
ਇਹ ਸਾਰੇ ਸਾਡੇ
ਆਸ਼ੀਰਵਾਦ ਦਿਓ। ਤੁਹਾਡੀਆਂ ਤਾਂ ਹਲੇ ਬਣੀਆਂ ਨਹੀਂ।
ਇਹ ਬੇਟੀਆਂ।
ਕਣਕ ਮਾਸਟਰ ਕੋਠੇ ਹੀ ਲਵਾ ਰਹੇ ਜੀ ਸਭ।
ਇਹ ਡਿਪੂ ਆ ਜੀ ਇਹਨਾਂ ਦੇ ਕੋਲ।
ਕੋਠੇ ਹੀ ਲਵਾ ਰਿਹਾ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਅੱਜ ਅਸੀਂ ਖੜੇ ਹਾਂ ਪਿੰਡ ਘੜੂਆਂ ਦੇ ਵਿੱਚ, ਜਿੱਥੇ ਕਿ ਚੋਣ ਅਖਾੜਾ ਭਖਿਆ ਹੋਇਆ ਤੇ ਸਾਰੇ ਕੈਂਡੀਡੇਟ ਆਪਣੇ ਆਪਣੇ ਜ਼ੋਰ ਅਜਮਾ ਰਹੇ ਨੇ ਤੇ ਅੱਜ ਤੁਹਾਨੂੰ ਮਿਲਾਵਾਂਗੇ ਅ, ਕੈਂਡੀਡੇਟਾਂ ਨਾਲ ਤੇ ਕੀ ਕਹਿਣਾ ਹੈ ਹਲਕਾ ਵਿਧਾਇਕ ਦਾ। ਤੇ ਸਤਿ ਸ੍ਰੀ ਅਕਾਲ ਜੀ, ਤੇ ਆਪਾਂ ਖੜੇ ਹਾਂ ਜੀ ਪਿੰਡ ਘੜੂਆਂ ਦੇ ਵਿੱਚ, ਜਿੱਥੇ ਕਿ ਅ, ਜਿਹੜੀ ਐਮਸੀ ਦੀ ਇਲੈਕਸ਼ਨਸ ਹੋ ਹੋ ਹੋਣ ਜਾ ਰਹੀਆਂ ਤੇ ਉਹਦੇ ਵਿੱਚ ਪੂਰਾ ਚੋਣ ਅਖਾੜਾ ਭਖ ਚੁੱਕਿਆ ਹੈ। ਸਾਰੀ ਪਾਰਟੀਆਂ ਦੇ ਉਮੀਦਵਾਰ ਆਪਣੇ ਵੱਲੋਂ ਪੂਰਾ ਪੂਰਾ ਜ਼ੋਰ ਲਾ ਰਹੇ ਨੇ ਤੇ ਅੱਜ ਸਾਡੇ ਵਿਚਕਾਰ ਨੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਜੀ, ਜਿਹੜੇ ਕਿ ਸਵੇਰ ਤੋਂ ਹੀ ਕਈ ਵਾਰਡਾਂ ਦੇ ਵਿੱਚੋਂ ਡੋਰ ਟੂ ਡੋਰ ਕਰ ਰਹੇ ਨੇ। ਕਿਵੇਂ ਦਾ ਹੁੰਗਾਰਾ ਮਿਲ ਰਿਹਾ, ਆਓ ਆਪਾਂ ਉਹਨਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੇ ਸਰ, ਕਿਵੇਂ ਦਾ ਰਿਸਪੌਂਸ ਮਿਲ ਰਿਹਾ, ਤੁਸੀਂ ਡੋਰ ਟੂ ਡੋਰ ਕਰ ਰਹੇ ਹੋ?
ਦੇਖੋ ਜੀ, ਬਹੁਤ ਵਧੀਆ ਰਿਸਪੌਂਸ ਹੈ। ਜਿਵੇਂ ਸਾਰੇ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਅੱਜ ਜਿਮਨੀ ਚੋਣਾਂ 'ਚ ਰਿਸਪੌਂਸ ਮਿਲਿਆ, ਜਲੰਧਰ 'ਚ ਦੇਖੋ ਅਠੱਤੀ ਹਜ਼ਾਰ ਨਾਲ ਜਿੱਤ ਹੋਈ ਹੈ। ਆ ਹੁਣ ਚਾਰ ਸੀਟਾਂ 'ਚੋਂ ਤਿੰਨ ਫੇਰ ਆਮ ਆਦਮੀ ਪਾਰਟੀ ਦੇ ਅ, ਪੱਲੇ ਪਈਆਂ ਤੇ ਹੁਣ ਜਿਹੜੀਆਂ ਕਾਰਪੋਰੇਸ਼ਨ ਦੀਆਂ ਤੇ ਐਮਸੀ ਦੀਆਂ ਚੋਣਾਂ, ਤੇ ਸਾਡੇ ਘੜੂਏ 'ਚ ਪਹਿਲੀ ਵਾਰੀ ਜਿਹੜੀ ਹੈ ਨਗਰ ਪੰਚਾਇਤ ਇੱਥੇ ਬਣ ਰਹੀ ਹੈ, ਗਿਆਰਾਂ ਵਾਰਡ ਨੇ ਤੇ ਅੱਜ ਮੈਂ ਚਾਰ ਪੰਜ ਵਾਰਡ ਪੈਦਲ ਘਰ ਘਰ ਜਾ ਕੇ ਦੇਖਿਆ। ਇਹ ਲੋਕਾਂ ਲੋਕੀ ਬਹੁਤ ਉਤਸ਼ਾਹ ਉਤਸ਼ਾਹਿਤ ਨੇ ਕਿ ਇੱਕੀ ਤਰੀਕ ਆਵੇ ਔਰ ਮੈਨੂੰ ਆਸ ਹੈ ਕਿ ਨੱਬੇ ਪਰਸੈਂਟ ਵੋਟ ਇਸ ਵਾਰੀ ਆਮ ਆਦਮੀ ਪਾਰਟੀ ਝਾੜੂ ਦੇ ਨਿਸ਼ਾਨ ਤੇ ਜਿਹੜੇ ਵੀ ਖੜੇ ਨੇ, ਉਹਨਾਂ ਨੂੰ ਨੱਬੇ ਪਰਸੈਂਟ ਵੋਟ ਜਿਹੜੀ ਹੈ ਘੜੂਏ 'ਚ ਪਈ। ਬਹੁਤ ਵਧੀਆ।
ਕੀ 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 ਮੁੱਦੇ ਰੱਖ ਰਹੇ ਨੇ ਜੀ ਲੋਕ, ਤੁਸੀਂ ਉਹਨਾਂ ਦੇ ਵਿੱਚ ਜਾ ਰਹੇ ਹੋ?
ਦੇਖੋ ਜੀ, ਲੋਕ ਆਪਣੇ ਆਪ ਮੂੰਹ ਤੋਂ ਆਪਣੇ ਤੋਂ ਬੋਲਦੇ ਆ ਵੀ ਜੋ ਪੌਣੇ ਤਿੰਨ ਸਾਲਾਂ 'ਚ ਤਰੱਕੀ ਹੋਈ ਹੈ ਜੋ ਅ, ਘੜੂਏ ਦੇ ਅੰਦਰ, ਉਹ ਪਿਛਲੇ ਤੀਹ ਪੰਜਾਹ ਸਾਲਾਂ 'ਚ ਨਹੀਂ ਹੋਈ। ਐਸੀਆਂ ਗਲੀਆਂ ਵੀ ਹੈ ਜਿਹੜੀਆਂ ਪੰਜਾਹ ਪੰਜਾਹ ਸਾਲ ਤੋਂ ਤਰਸ ਰਹੇ ਸੀ ਲੋਕ ਕਿ ਗਲੀਆਂ ਪੱਕੀਆਂ ਹੋਣ, ਉਹ ਪੌਣੇ ਤਿੰਨ ਸਾਲ ਦੇ ਅੰਦਰ ਹੋਈਆਂ। ਪਾਰਕ ਬਣੇ ਨੇ, ਠੀਕ ਹੈ ਜੀ, ਸ਼ਮਸ਼ਾਨ ਘਾਟ ਉਹਨਾਂ ਨੂੰ ਜਿਹੜਾ ਵਧੀਆ ਬਣਾਇਆ ਗਿਆ, ਬੈਂਚ ਲੱਗੇ ਆ, ਹੈਗੀਆਂ ਟਾਈਲਾਂ।
ਜਿਹੜੀ ਕਿ ਐਮਸੀ ਇਲੈਕਸ਼ਨ ਤੋਂ ਪਹਿਲੇ ਤੁਸੀਂ ਕਾਫੀ ਸਾਰੇ ਕੰਮ ਕਰਵਾ ਚੁੱਕੇ ਹੋ।
ਬਹੁਤ ਪਹਿਲਾਂ ਕੰਮ ਕਰਵਾਏ, ਹੁਣ ਜਿੰਨੇ ਸਾਡੇ ਕੈਂਡੀਡੇਟ ਆ ਉਹ ਕੰਮ ਦੇ ਆਧਾਰ ਤੇ ਜਿਹੜੀ ਵੋਟ ਮੰਗ ਰਹੇ ਆ। ਜੋ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਪੰਜਾਬ 'ਚ ਕੰਮ ਕੀਤੇ ਆ, ਉਹਨਾਂ ਨੂੰ ਅਸੀਂ ਘਰ ਘਰ ਲੈ ਕੇ ਜਾ ਰਹੇ ਹਾਂ। ਉਹ ਉਹ ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ।
ਤੇ ਜਿਵੇਂ ਦਿੱ- ਦਿੱਲੀ ਦੇ ਵਿੱਚ ਜਦੋਂ ਚੋਣ ਹੋਈ ਸੀਗੀ, ਉੱਥੇ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਅਗਰ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾਓ, ਤਾਂ ਆਪਾਂ ਉਹ ਗੱਲ ਘੜੂਏ 'ਚ ਕਹਿ ਸਕਦੇ?
ਮੈਂ ਕਹਿ ਸਕਦਾ, ਸਾਨੂੰ ਤਾਂ ਹੀ ਵੋਟ ਪਾਓ ਜੇ ਅਸੀਂ ਕੰਮ ਕੀਤੇ।
ਠੀਕ ਹੈ ਜੀ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬਹੁਤ ਵੱਡਾ ਜਿਹੜਾ ਹੁੰਗਾਰਾ ਸਾਨੂੰ ਦਿਓਗੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੱਧ ਕੇ ਜਿਹੜਾ ਹੈਗਾ ਜਿੰਨੇ ਰਹਿ ਗਏ ਕੰਮ ਜਿਹੜੇ, ਜਿਵੇਂ ਇੱਥੇ ਹਲੇ ਨਿਕਾਸੀ ਦੀ ਪ੍ਰੋਬਲਮ ਜਿਹੜੀ ਘੜੂੰਏ ਬਹੁਤ ਵੱਡੀ ਹੈ, ਉਹ ਬਹੁਤ ਜਲਦ ਹੱਲ ਹੋਊ।
ਤੇ ਸਾਡੇ ਨਾਲ ਅ, ਵਾਰਡ ਨੰਬਰ ਪੰਜ ਦੇ ਜਿਹੜੇ ਉਮੀਦਵਾਰ ਨੇ ਮੈਡਮ ਰੀਆ ਜੀ, ਉਹ ਵੀ ਸਾਡੇ ਵਿਚਕਾਰ ਨੇ ਤੇ ਉਹਨਾਂ ਤੋਂ ਜਾਣਦੇ ਹਾਂ ਤੁਹਾਨੂੰ ਕਿਵੇਂ ਦਾ ਰਿਸਪੌਂਸ ਦੇ ਰਹੇ ਨੇ।
ਸਰ, ਸਤਿ ਸ਼੍ਰੀ ਅਕਾਲ। ਰਿਸਪੌਂਸ ਪੋਜ਼ਿਟਿਵ ਹੈ ਤੇ ਸਾਨੂੰ ਪਲੀਜ਼ ਵੋਟ ਦਿਓ, ਸਪੋਰਟ ਕਰੋ, ਇਲੈਕਟ ਕਰੋ। ਅਸੀਂ ਤੁਹਾਡੇ ਲਈ ਹਾਜ਼ਰ ਹਾਂ।
ਤੁਸੀਂ ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਜੀ ਲੋਕਾਂ ਦੇ ਕੋਲ, ਕੀ ਕੰਮ ਕਰਵਾਓ?
ਸਰ, ਦੇਖੋ, ਅਸੀਂ ਹਲੇ ਵੀ ਕੰਮ ਕਰੇ ਹੈ ਤੇ ਅਸੀਂ ਤਾਂ ਹੀ ਵੋਟ ਮੰਗਣ ਗਏ ਹਾਂ। ਜੇ ਤੁਸੀਂ ਸਪੋਰਟ ਦੋਗੇ ਤੇ ਅਸੀਂ ਫੋਰ ਸ਼ੋਰ ਤੁਹਾਡੇ ਲਈ ਕੰਮ ਕਰਾਂਗੇ।
Thank you ਜੀ। ਤੋ ਤੇ ਨਾਲ ਹੀ ਸਾਡੇ ਛੇ ਨੰਬਰ ਵਾਰਡ ਤੋਂ ਕੈਂਡੀਡੇਟ
ਉਹ ਮੁੰਡਾ ਕੈਂਡੀਡੇਟ ਆ ਪਿੱਛੇ।
ਮਨਪ੍ਰੀਤ।
ਨੇ ਮਨਪ੍ਰੀਤ ਜੀ, ਤੋਂ ਇਹਨਾਂ ਤੋਂ ਵੀ ਜਾਣਦੇ ਆ। ਤੁਸੀਂ ਕੱਲ੍ਹ ਵੀ ਡੋਰ ਟੂ ਡੋਰ ਕੀਤਾ, ਅੱਜ ਵੀ ਕੀਤਾ, ਤੁਹਾਨੂੰ ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਰ ਸਾਨੂੰ। ਸਾਨੂੰ ਉਮੀਦ ਹੈ ਸਾਨੂੰ ਵੱਧ ਤੋਂ ਵੱਧ ਲੋਕ ਵੋਟ ਪਾ ਕੇ ਕਾਮਯਾਬ ਕਰਨਗੇ।
ਨਹੀਂ, ਮੈਂ ਇੱਕ ਇਹ ਗੱਲ ਜ਼ਰੂਰ ਜਾਣਨਾ ਚਾਹੁੰਦਾ ਵੀ ਤੁਹਾਨੂੰ, ਤੁਸੀਂ ਝਾੜੂ ਦੇ ਸਿੰਬਲ ਤੇ ਹਨਾ ਚੋਣ ਲੜ ਰਹੇ ਹੋ, ਤੁਹਾਨੂੰ ਹੀ ਕਿਉਂ ਚੁਣਨ ਲੋਕ?
ਅਸੀਂ ਕੰਮ ਦੇ ਆਧਾਰ 'ਤੇ ਵੋਟ ਮੰਗ ਰਹੇ ਹਾਂ ਸਰ।
ਓਕੇ ਜੀ।
ਬਹੁਤ ਵਧੀਆ ਕੰਮ ਪਿੰਡ 'ਚ ਪਹਿਲਾਂ ਆਪਣੇ ਚੱਲ ਰਹੇ ਨੇ, ਉਸ ਦੇ ਆਧਾਰ 'ਤੇ ਹੀ ਅਸੀਂ ਵੋਟ ਮੰਗਣੀ ਹੈ।
ਸੋ ਅਹ, ਇਹਨਾਂ ਦਾ ਕਹਿਣਾ ਹੈ ਕਿ ਐਮਐਲਏ ਸਾਹਿਬ ਨੇ ਜਿਵੇਂ ਦੱਸਿਆ ਕਿ ਅਸੀਂ ਐਮਸੀ ਇਲੈਕਸ਼ਨ ਤੋਂ ਪਹਿਲਾਂ ਹੀ ਅ, ਬਹੁਤ ਸਾਰੇ ਕੰਮ ਘੜੂਆਂ ਦੇ ਵਿੱਚ ਕਰਵਾ ਚੁੱਕੇ ਨੇ ਤੇ ਆਉਣ ਵਾਲੇ ਟਾਈਮ ਦੇ ਹੋਰ ਕਾਫੀ ਵੱਡੇ ਪ੍ਰੋਜੈਕਟ ਚੱਲ ਰਹੇ ਨੇ। ਸੋ ਬਹੁਤ ਵਧੀਆ ਰਿਸਪੌਂਸ ਤੇ ਅਸੀਂ ਵੀ ਉਮੀਦਵਾਰਾਂ ਨੂੰ ਇਹੀ ਕਹਿਣਾ ਚਾਹੂੰਗੇ ਕਿ ਅਗਰ ਤੁਸੀਂ ਲੋਕਾਂ ਦੇ ਘਰ ਘਰ ਹੁਣ ਜਾ ਰਹੇ ਹੋ, ਜਿੱਤਣ ਤੋਂ ਬਾਅਦ ਵੀ ਵੱਧ ਚੜ੍ਹ ਕੇ ਆਪਾਂ ਨੇ ਇਹਨਾਂ ਦਾ ਸਾਥ ਦੇਣਾ। ਸੋ ਸਾਰੀ ਜਨਤਾ ਨੂੰ ਵੀ ਇਹੀ ਅ, ਅਸੀਂ ਕਹਿਣਾ ਚਾਹੁੰਦੇ ਕਿ ਤੁਸੀਂ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਆਪਣੇ ਅਗਰ ਇਹਨਾਂ ਨੇ ਕੰਮ ਕੀਤੇ ਨੇ ਤਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਓ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਡਾਕਟਰ ਚਰਨਜੀਤ ਸਿੰਘ ਜਿੰਦਾਬਾਦ, ਡਾਕਟਰ ਚਰਨਜੀਤ ਸਿੰਘ ਜਿੰਦਾਬਾਦ।
ਧੰਨਵਾਦ। ਐਮਸੀ ਇਲੈਕਸ਼ਨ ਹੋਣ ਜਾ ਰਹੀ ਹੈ ਘੜੂਆਂ ਦੇ ਵਿੱਚ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਆਮ ਆਦਮੀ ਪਾਰਟੀ ਵੱਲੋਂ ਘੜੂੰਆਂ ਦੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿੱਛੇ ਐਮਪੀ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਹੈ। ਉਸ ਤੋਂ ਪਹਿਲਾਂ ਡਾਕਟਰ ਚਰਨਜੀਤ ਸਿੰਘ ਜੀ ਐਮਐਲਏ ਸਾਹਿਬ, ਉਹ ਵੀ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੇ ਜਿਤਾਇਆ। ਅਸੀਂ ਉਸੇ ਜਿੱਤ ਨੂੰ ਕੰਟੀਨਿਊ ਰੱਖਣ ਵਾਸਤੇ ਇਹਨਾਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਆਉਣ ਵਾਲੇ ਇੱਕੀ ਤਰੀਕ ਨੂੰ ਜਿੰਨੀ ਵੀ ਤੁਸੀਂ ਵੋਟ ਹੈ, ਉਹ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਖੜੇ ਹੈ, ਸਾਰਿਆਂ ਨੂੰ ਪਾ ਕੇ ਕਾਮਯਾਬ ਕਰਾਓ, ਤਾਂ ਕਿ ਤੁਹਾਡੇ ਪਿੰਡ ਦਾ, ਤੁਹਾਡੇ ਇਲਾਕੇ ਦਾ ਵਿਕਾਸ ਆ ਉਹ ਕੰਟੀਨਿਊ ਚੱਲਦਾ ਰਹੇ, ਕਿਉਂਕਿ ਇਹ ਇੱਕ ਚੈਨ ਹੈ। ਜਦੋਂ ਐਮਪੀ ਸਾਹਿਬ ਪੈਸਾ ਲੈ ਕੇ ਆਉਣਗੇ ਤਾਂ ਐਮਐਲਏ ਸਾਹਿਬ ਨੂੰ ਦੇਣਗੇ, ਤਾਂ ਐਮਐਲਏ ਸਾਹਿਬ ਹੈ ਉਹ ਡਿਸਟਰੀਬਿਊਟ ਆਪਣੇ ਹਲਕੇ ਦੇ ਵਿੱਚ ਕਰਨਗੇ। ਇਸੀ ਕੰਮ ਨੂੰ ਕੰਟੀਨਿਊ ਰੱਖਦੇ ਹੋਏ ਅਸੀਂ ਹਰ ਇੱਕ ਵੋਟਰ ਨੂੰ, ਘੜੂੰਆਂ ਨਿਵਾਸੀਆਂ ਨੂੰ, ਐਮਸੀ ਦੀ ਜਿਹੜੀ ਚੋਣ ਹੈ ਇਹ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਹੈ ਔਰ ਬਹੁਤ ਦੇਰ ਬਾਅਦ ਹੋ ਰਹੀ ਹੈ। ਇਸ ਕਰਕੇ ਅਸੀਂ ਬੇਨਤੀ ਇਹੀ ਕਰਦੇ ਹਾਂ ਹਰੇਕ ਵੋਟਰ ਨੂੰ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕੀ ਤਰੀਕ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਦੇ ਕੇ ਕਾਮਯਾਬ ਬਣਾਓ ਤਾਂ ਕਿ ਜਿਹੜਾ ਤੁਹਾਡਾ ਵਿਕਾਸ ਹੈ ਉਹ ਰੁਕ ਨਾ ਸਕੇ।